ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਆਪਣੇ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ। ਤੇ ਜੇ ਗੱਲ ਨੇੜੇ ਦੀ ਕਰੀਏ ਤਾਂ ਨੇੜੇ ਤਲਵੰਡੀ ਭਾਈ ਤੇ ਸੱਜਣੋ ਫਰੀਦਕੋਟ, ਇਹ ਇਹਦੇ ਮੰਨ ਕੇ ਚੱਲੋ ਵੀ ਨੇੜੇ ਵਾਲੇ ਸ਼ਹਿਰ ਆ ਜਾਂਦੇ ਆ। ਤੁਹਾਨੂੰ ਇਸ ਘਰੋਂ ਚਾਰ ਐਨੀਮਲ ਵਿਕਰੀ ਵਾਲੇ ਵਿਖਾਉਣ ਲੱਗੇ ਆ। ਕੀ ਕੀ ਹਿਸਾਬ ਆ ਮਈਆਂ ਦਾ, ਕਿੰਨਾ ਕਿੰਨਾ ਦੁੱਧ, ਸਾਰੀਆਂ ਗੱਲਾਂ ਬਾਤਾਂ ਕਰੀ ਚੱਲਾਂਗੇ ਮਾਲਕਾਂ ਨਾਲ। ਜਿਹੜੀ ਪਸੰਦ ਆ ਗਈ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ, ਤੁਹਾਡਾ ਧੰਨਵਾਦ ਹੋਊਗਾ। ਆਜੋ ਲਈਏ ਜਾਣਕਾਰੀ। ਵਿੱਚ ਮੰਨ ਲਓ ਸੂਈਆਂ ਸਵਾਈਆਂ ਕੋਈ ਤਿੰਨ ਮਈਆਂ ਤੇ ਇੱਕ ਸੱਜਣੋਂ ਤਿਆਰ ਸੂਣ ਨੂੰ ਕੋਈ 20 ਦਿਨ ਮਹੀਨੇ ਦੇ ਆਸੇ-ਪਾਸੇ ਦਾ ਸਮਾਂ ਸੂਣ ਚ ਬਾਕੀ ਆ। ਜਾਤ ਨਸਲ ਵਾਲੀ ਮੈਂਹ ਵਿਖਾ ਦੇਣੀ ਤੁਹਾਨੂੰ ਆਹ ਨੀਲੀ ਰਾਵੀ ਦੀ। ਵੀਰ ਹਰਾਂ ਕੋਲੇ ਬੜੇ ਚੰਗੇ ਬੱਚੇ ਲਾਉਂਦੀ ਆ, ਮੇਰੇ ਹਿਸਾਬ ਨਾਲ ਮੇਲਾ ਜਿੱਤੀ ਧੀ ਦੀ ਮਾਂ ਵਾ। ਬਾਕੀ ਆਪਾਂ ਮਾਲਕਾਂ ਤੋਂ ਪੁੱਛਦੇ ਆਂ, ਜੁੜਿਓ ਐਂਡ ਤੱਕ। ਆਜੋ ਲਈਏ ਜਾਣਕਾਰੀ। ਲਵੀ ਮੁੱਦਕੀ ਵਾਲੇ ਗਿੰਦੇ ਭਾਊ ਹਰਾਂ ਦੇ ਘਰੇ ਇਹ ਐਨੀਮਲ ਵਿਕਰੀ ਵਾਲੇ ਆ। ਲਵੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾ?
ਬਸ ਵਧੀਆ ਜੀ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ।
ਤੇ ਚਾਰ ਕਰਤੀਆਂ ਵਿਕਾਊ?
ਚਾਰ ਕਰਤੀਆਂ ਜੀ।
ਠੀਕ ਆ।
ਹਾਂਜੀ।
ਤੇ ਆਪਣਾ ਐਡਰੈਸ?
ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਆ ਜੀ।
ਹਾਂਜੀ।
ਤੇ ਨੰਬਰ 76819 ਤੇ 32010 ਜੀ।
76819 ਤੇ 320 10, ਇਹਦੇ ਤੇ ਕਰੇ ਸੰਪਰਕ।
10 ਜੀ। ਹਾਂਜੀ।
ਹਨਾ?
ਹਾਂਜੀ ਹਾਂਜੀ।
ਤੇ ਇਹ ਜੇ ਇਹਨਾਂ ਚ ਕਿੰਨੀਆਂ ਸੂਈਆਂ ਤੇ ਕੀ ਹਿਸਾਬ ਕਿਤਾਬ ਦੀਆਂ, ਕੇਰਾਂ ਮੋਟੀ ਮੋਟੀ ਡਿਟੇਲ ਦੇ ਦਈਏ ਤਾਂ।
ਇੱਕ ਤਾਂ ਸੂਣ ਵਾਲੀ ਆ ਜੀ।
ਤਿੰਨ ਸੂਈਆਂ।
ਗੱਭਣਾ ਮੰਨ ਕੇ ਚਲੋ ਡੇਢ ਡੇਢ ਮਹੀਨਾ ਹੋ ਗਿਆ ਬਣੀਆਂ ਨੂੰ।
ਓਕੇ।
ਚੈੱਕ ਚ ਨਹੀਂ ਅਜੇ ਆਈਆਂ।
ਹਾਂ।
ਸਟਰਾ ਆਪਣੇ ਕੋਲ ਹੈਗੇ ਆ, ਆਪਦੇ ਹੱਥੀਂ ਟੀਕੇ ਭਰਾਏ ਇਹਨਾਂ ਦੇ।
ਓਕੇ।
ਹਾਂਜੀ, ਤੇ ਇੱਕ ਮੰਨ ਕੇ ਡੇਢ ਕੁ ਮਹੀਨਾ ਸੂਈ ਨੂੰ ਹੋ ਗਿਆ, ਮਗਰ ਉਹਨੂੰ ਸਮੁੰਦਰ ਸਾਂਹ ਦੀ ਕੱਟੀ ਆ।
ਠੀਕ ਆ, ਸਮੁੰਦਰ ਦੀ ਕੱਟੀ ਆ, ਘੋਨੀ ਝੋਟੀ ਦੇ।
ਘੋਨੀ ਝੋਟੀ ਆ, ਪਵਨ ਸਾਂਹ ਦੀ ਇਹ।
ਆ ਪਵਨ ਦੀ ਆ।
ਹਾਂਜੀ।
ਤੇ ਆ ਵੀ ਹੈ ਨਾ ਬੜੇ ਚੰਗੇ ਰਿਕਾਰਡ ਵਾਲੀ।
ਚੰਗੇ ਰਿਕਾਰਡ ਵਾਲੀ ਆ ਜੀ।
ਹਨਾ?
ਹਾਂਜੀ ਹਾਂਜੀ। ਇਹਨੂੰ ਡਾਇਮੰਡ ਦਾ ਸਾਂ ਟੀਕਾ ਭਰਾਇਆ ਆ।
ਓਕੇ।
ਇੱਕ ਮਹੀਨਾ 8-10 ਦਿਨ ਹੋ ਗਏ ਇਹਨੂੰ ਬਣੀ ਨੂੰ, ਆ ਸਟਰਾ ਆਪਣੇ ਕੋਲ ਹੈਗਾ ਜੀ।
ਇਹਨੂੰ ਜਿਹੜਾ ਟੀਕਾ ਲੱਗਿਆ ਡਾਇਮੰਡ ਦਾ, ਹਰੀਕੇ ਵਾਲੇ ਦਾ।
ਜੀ। ਹਾਂਜੀ, ਮਨਦੀਪ ਡਾਕਟਰ ਨੇ ਭਰੇ ਟੀਕੇ।
ਮਨਦੀਪ ਨੇ।
ਹਾਂਜੀ।
ਇੱਕ ਮਹੀਨਾ 10 ਦਿਨ ਹੋ ਗਏ ਟੀਕੇ ਲੱਗੇ ਨੂੰ, ਪਿੰਡੋਂ ਹੀ ਲਈ ਸੀ ਇਹ?
ਪਿੰਡੋਂ ਪਿੰਡੋਂ ਹੀ, ਪਿੰਡੋਂ ਹੀ।
ਹਨਾ?
ਹਾਂਜੀ, ਬੱਚੇ ਬਹੁਤ ਚੰਗੇ ਲਾਉਂਦੀ ਹੈ ਨੀਲੀ ਦੇ।
ਠੀਕ ਆ।
ਪੂਰੇ ਟੌਪ ਦੇ।
ਮਿਲਦੀ?
ਮਿਲਦੀ ਪਹਾੜੇ ਤੇ।
ਪਹਾੜੇ ਤੇ।
ਹਾਂਜੀ।
ਦੁੱਧ?
ਦੁੱਧ ਜਿਹੜਾ ਲੀਟਰਾਂ ਵਾਲਾ 10 ਲੀਟਰ ਖੁੱਲ੍ਹਾ ਹੈਗਾ।
ਠੀਕ ਆ।
ਜੇ ਆਪਾਂ ਝੱਗ ਮਾਰ ਕੇ ਮਿਲੀਏ ਨਾਲੇ।
10 ਲੀਟਰ ਦੁੱਧ ਹੈਗਾ।
11 ਹੀ ਹੋਊ ਦੁੱਧ ਤਾਂ, ਤੁਸੀਂ 10 ਮੰਨ ਕੇ।
10 ਮੰਨ ਕੇ ਲੈ ਲੇ।
ਹਾਂਜੀ ਹਾਂਜੀ।
ਓਕੇ, ਮਿਲਦੀ ਪਹਾੜੇ ਤੇ।
ਮਿਲਦੀ ਪਹਾੜੇ ਤੇ।
ਮਿੰਟਾਂ ਦੀ।
ਠੀਕ ਆ, ਠੀਕ ਆ। ਲੇਵਾ ਭਾਂਡਾ ਕਰਮਾਂ ਵਾਲੀ ਕੋਲੇ ਹਜੇ ਵੀ।
ਕੋਈ ਟੀਕਾ ਨਹੀਂ ਚੋਂ ਪੂਰਾ ਚੰਗਾ ਜੀ ਪੂਰਾ।
ਤੇ ਇਹ ਕਿੰਨੇ ਚਿਰ ਦੀ ਸੂਈ ਆ?
ਸੂਈ ਜਿਹੜੀ ਸਹੀ 6 ਮਹੀਨੇ ਹੋ ਗਏ ਨੂੰ ਜੀ।
6 ਮਹੀਨੇ ਸੂਈ ਨੂੰ ਹੋ ਗਏ ਹਨਾ।
ਹਾਂਜੀ।
ਤੇ ਕੱਟੀ ਨਹੀਂ ਦੇਣੀ?
ਕੱਟੀ ਨਹੀਂ ਦੇਣੀ, ਕੱਟੀ ਹੈਗੀ ਆ ਵੀ ਔਰ ਹੀ ਖੜੀ ਵੇਖ ਲਓ ਭਰਾ।
ਹਾਂ, ਪਰ ਆਪਾਂ ਦੇਣੀ ਨਹੀਂ।
ਨਹੀਂ, ਉਹ ਦੇਣੀ ਨਹੀਂ, ਆਪਾਂ ਘਰੇ ਰੱਖਾਂਗੇ।
ਓਕੇ, ਇਹਦਾ ਰੇਟ ਕੀ ਰਹੂਗਾ?
ਕਿਉਂ ਕੱਟੀ ਨਹੀਂ?
ਨਾਲੇ ਇਹਨੂੰ ਤੋਰ ਗਏ।
ਮੁੱਲ ਜੋ ਮਰਜ਼ੀ ਕਰਾ ਲਓ ਜੀ, 80 ਕਰਾ ਲਓ, 85 ਕਰਾ ਲਓ, 75,000 ਦੀ ਦੇ ਦਾਂਗੇ ਆਪਾਂ ਜੀ।
ਹਾਂ, 75,000 ਦੀ ਦੇ ਦਿਆਂਗੇ,
ਤੇ ਸੱਜਰ ਮੱਝ 18 19 ਕਿਲੋ ਦੁੱਧ ਦਿੰਦੀ ਹੈ।
ਦੇ ਦਿੰਦੀ ਹਨਾ।
ਪਿੰਡੋਂ ਲਈ, ਪਿੰਡੋਂ ਪੁੱਛ ਵੀ ਲੈ ਬੰਦਾ ਜੀ।
ਹਾਂ, ਇਹਦੀ ਮੇਰੇ ਹਿਸਾਬ ਨਾਲ ਕੱਟੀ ਨਾ ਇੱਕ ਗੁਰਭੇਜ ਹਰੀ ਜਗਰਾਵਾਂ ਮੇਲੇ ਤੇ ਮੈਨੂੰ ਲੱਗਦਾ ਕਣੇ ਦੂਜੇ ਨੰਬਰ ਤੇ ਰਹੀ ਸੀ ਕਿ ਤੀਜੇ ਤੇ ਰਹੀ ਸੀ।
ਜਗਰਾਵੀਂ ਪੀਟੀਐਫ ਜਿੱਤੀ ਹੈ, ਪੀਟੀਐਫ ਜਿੱਤੀ ਮੇਲਾ ਜੀ। ਹਾਂ, ਬਿਊਟੀ ਜੇ ਪਹਿਲੇ ਪਤਾ ਦੂਜੇ 'ਚ ਰਹੀ ਹੈ ਜੀ।
ਹਾਂ, ਇਹਦੀ ਧੀ।
ਤੇ ਖੀਰੀ ਸੂਈ ਐਤਕੀ ਉਹਦੀ ਕੀ ਹੈ ਐਤਕੀ।
ਠੀਕ ਆ, ਤੋਰ ਕਰਾਈਏ ਚੈੱਕ ਇਹਦੀ? ਕਰਾ ਦੇ।
ਉਹ ਕਦੇ ਨਾ ਮੜਿਆ
75,000 ਦੀ ਸੱਜਣੋ। ਬਰੀਡ ਤੇ ਕੰਮ ਕਰਨ ਲਈ ਨਾ ਇਹ ਮੈਂਹ ਦੇ ਰਿਕਾਰਡ ਬੋਲਦੇ ਆ ਆਪਣੇ ਮੁੱਦਕੀ ਸ਼ਹਿਰ ਦੇ ਵਿੱਚ ਕਰਮਾਂ ਵਾਲੀ ਦੇ। ਝੋਟੀਆਂ ਇਹਦੀਆਂ ਮੇਲੇ ਜਿੱਤੀਆਂ ਵੀਆਂ, ਕੋਈ ਕਨਫਰਮ ਵੀ ਕਰ ਸਕਦਾ ਕੋਈ, ਆਪਾਂ ਇਹਦੇ 'ਚ ਕੋਈ ਆਪਦੀ ਤਸੱਲੀ ਕਰਕੇ ਲੈ ਕੇ ਜਾਇਓ, ਕੋਈ ਆਪਣੇ ਤੇ ਨਾ ਰਿਹਾ ਜੋ ਵੀ ਇਹਨਾਂ ਨੇ ਆਹ ਗੱਲ ਦੱਸਤੀ ਤੇ ਇਹ ਖਣੀ ਸੱਚੀ ਆ।
ਪੁੱਛ ਲੈ ਪਿੰਡੋਂ, ਕੋਈ ਚੱਕਰ ਨਹੀਂ ਬਾਈ।
ਬਾਕੀ ਪੈਸੇ ਲਾਉਣੇ ਆ, ਤਸੱਲੀ ਕਰ ਲਿਓ। ਬਹੁਤ ਚੰਗਾ ਰਿਕਾਰਡ ਵਾਲੇ ਥਾਂ ਮੈਂਹ ਆਈ ਆ ਸੱਜਣੋ। ਸੁੱਖਾ ਮਹੰਤਾ ਬੜਾ ਸ਼ੌਕੀਨ ਬੰਦਾ ਸਾਡੇ ਪਿੰਡ, ਉਸ ਵੀਰ ਤੋਂ ਆਈ ਆ, ਗਰੰਟੀ ਆ।
ਖੜੀ ਆ, ਜਿੰਨਾ ਪਾ ਲਈਏ ਮੈਂ ਗਾਂ ਵਾਂਗੂ ਵਾਦੀ ਹੈ ਦੁੱਧ ਵੀ।
ਹਾਂ, ਬਾਕੀ ਸੰਭਾਈ ਉਹਦੀ ਵੀ ਬਹੁਤ ਜ਼ਿਆਦੇ ਆ ਬੰਦੇ ਦੀ, ਬੜੇ ਸ਼ੌਂਕ ਨਾਲ ਪਸ਼ੂ ਸਾਂਭਦਾ ਉਹ। ਤੇ ਚਲੋ ਕੋਈ ਕਾਰਨ ਬਣ ਜਾਂਦੇ ਆ ਜਿਹਦੇ ਕਾਰਨ ਨਹੀਂ ਕਿਸੇ ਪਸ਼ੂ ਨਾਲ ਰਾਸ਼ੀ ਮਿਲਦੀ। 75 ਦੀ।
75 ਦੀ ਦੇ ਦਾਂਗੇ।
ਤੇ ਆਹ ਘੋਨੀ ਥੱਲੇ ਕਿੰਨਾ ਦੁੱਧ, ਕਿੰਨੇ ਚਿਰ ਦੀ ਸੂਈ ਆ?
ਕੋਨੀ ਥੱਲੇ 11 ਤੋਂ 12 ਲੀਟਰ ਦੁੱਧ ਹੈਗਾ ਜੀ।
11 ਤੋਂ 12 ਦੁੱਧ ਹੈਗਾ,
ਹਾਂਜੀ, ਆ ਖੁੱਲਾ ਦੁੱਧ ਜਾਂ ਚੋਲੋ ਲੀਟਰ ਮਾਰ ਕੇ ਆਪਦਾ ਲੈ ਜੇ ਠੰਡਾ ਠਾਰ ਕੇ ਠੰਡਾ ਕਰਕੇ ਲੈ ਜੀ।
ਠਾਰ ਕੇ ਲੈ ਜੇ। ਠੀਕ ਆ।
ਤੇ ਇਹਨੂੰ ਸੂਈ ਨੂੰ 1.5 ਮਹੀਨਾ ਹੋ ਗਿਆ, ਪਵਨ ਸਾਹ ਦੀ ਸਮੁੰਦਰ ਸਾਹ ਦੀ ਕੱਟੀ ਜਾਂਦੀ
ਸਮੁੰਦਰ ਸਾਨ ਦੀ ਕੱਟੀ ਆ, ਆਪਾਂ ਬੰਦੀ ਆ।
ਆ ਪਵਨ ਦੀ ਜੀ, ਉਹ ਭੇਜੇ ਦੇ ਸਾਹ ਤੇ ਭੇਜੇ ਕੋਲ ਸਾਹ ਜਾਂਦੀ।
ਹਾਂ, ਸਮਝ ਗਿਆ ਮੈਂ, ਸਮਝ ਗਿਆ। ਗੁਰਭੇਜ ਕੋਲੇ ਸੀਗਾ ਸੱਜਣੋ ਆਪਣੇ ਮੁੱਦਕੀ ਨਗਰ ਦੇ ਵਿੱਚ ਪਵਨ, ਉਹਦੀ ਇਹ ਆਪ ਆ।
ਹਾਂਜੀ ਹਾਂਜੀ, ਉਹਦੇ ਕੋਲ ਸੀਲ ਸੂਲ ਬਹੁਤ ਆ, ਜਿਵੇਂ ਮਰਜ਼ੀ ਪਿੰਡੋਂ ਪਿੰਡੋਂ ਲਈ ਸੀਲ ਸੂਲ ਬਹੁਤ ਆ।
ਇਹ ਵੀ ਪਿੰਡੋਂ ਹੀ ਖਰੀਦੀ ਸੀ ਤੂੰ?
ਉਹ ਭਲਾ ਤੇਰੇ ਕੈਮਰੇ ਤੋਂ ਪਲਾਈ ਬਹਿ ਜਾਓ, ਬੱਚਾ ਛੱਡੋ ਭਲਾ ਨਾ ਛੱਡੋ ਜੀ, ਨਹੀਂ ਸੀਲ ਆ।
ਓਕੇ, ਨਾ ਛੱਡੋ।
ਹੁਣ ਥੋੜਾ ਤੁਹਾਡੇ ਕਰਕੇ ਦੱਸ ਦੀ, ਤੁਹਾਨੂੰ ਧਾਰਾ ਮਾਰ ਕੇ ਵਿਖਾ ਦਿੰਦਾ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਚੋਣ ਤਾਂ ਬਹੁਤ ਚੰਗਾ ਹੋਊਗਾ, ਰੂੰ ਵਰਗੀਆਂ।
ਰੂਹ ਵਰਗੀਆਂ ਚੋਣੀਆਂ ਮੱਝਾਂ ਜੀ, ਚੋਣ ਸਾਰੀਆਂ ਤਾਂ ਚੰਗਾ ਜੀ, ਜਮਾ ਕੋਲੀ
ਓਕੇ, ਇਹਨੂੰ ਲਿਆ ਤੋਰ ਕੇ ਫਿਰ ਆਪਾਂ ਮਹੰਤ ਵਾਲੀ ਮੈਂਹ ਦੀਆਂ ਵਿਰਲਾਂ ਜ਼ਰੂਰ ਵਿਖਾਈਏ ਭੈਣਾਂ ਭਰਾਵਾਂ ਨੂੰ ਵੀ ਆਹ ਚੀਜ਼ ਵੀ ਹੁੰਦੀ ਆ। ਵੇਖੋ ਘੋਨੀ ਝੋਟੀ, ਸੂਆ ਪਹਿਲਾ, ਮੂੰਹ ਚੌਗੀ ਸੀ ਉਦੋਂ ਹਨਾ।
ਚੌਗੀ ਆਈ, ਹੁਣ ਵੀ ਸ਼ਾਇਦ ਚੌਗੀ ਹੋ ਸਕਦੀ ਆ, ਇਹ ਸੁੱਟੇ ਨਹੀਂ ਮਿਲਦਾ ਦੰਦ ਨੇ।
ਓਕੇ ਓਕੇ, ਠੀਕ ਹੈ, ਠੀਕ ਹੈ, ਠੀਕ। ਵੇਖੋ ਸੱਜਣੋ, ਇਹ ਦੋ ਜਾਨਵਰ ਆ ਨੀਲੀ ਦੇ, ਮਗਰ ਇਹਦੇ ਕੱਟੀ, ਬੜੀ ਪਲੀ ਸੰਭੀ, ਚੰਗਾ ਦੁੱਧ ਛੱਡਿਆ ਵੀਰ ਨੇ ਉਹਨੂੰ ਵੀ। ਜੇ ਪਸ਼ੂ ਦੇ ਥੱਲੇ ਸੱਜਣੋ ਚੰਗਾ ਦੁੱਧ ਆ ਨਾ ਯਾਰ, ਬੱਚੇ ਵੀ ਫੇਰ ਪਲਦੇ ਆ। ਜੇ ਪਸ਼ੂ ਦੇ ਥੱਲੇ ਦੁੱਧ ਹੀ 2-2.5 ਕਿਲੋ ਡੰਗ ਦਾ ਤੇ ਬੱਚਾ 5 ਕਿਲੋ ਦੁੱਧ 6 ਪੀਂਦਾ।
ਬੱਚਾ ਅੱਧਾ ਤੋਂ ਚੌਂਗਦੀ ਕੱਟੀ, ਅੱਧਾ ਤੋਂ ਚੌਂਗੀਆਂ ਦੀ ਕੱਟੀ ਜਿਹੜੀ।
ਇਹ ਕਿੰਨੇ ਦੀ ਦੇਵਾਂਗੇ?
ਇਹ ਮੁੱਲ ਤੇ ਜਿੰਨਾ ਮਰਜ਼ੀ ਕਰਾ ਲਵੇ, ਇੱਕ ਦਸ ਦੀ ਦੇ ਦਾਂਗੇ ਆਪਾਂ।
ਮੁੱਲ ਜਿੰਨਾ ਮਰਜ਼ੀ ਕਰਾ ਲਓ, 1,10,000 ਦੀ ਦੇ ਦਾਂਗੇ।
ਹਾਂ, ਇੱਕ ਦਸ ਦੀ ਦੇ ਦਾਂਗੇ। ਹਾਂਜੀ, ਕਰ ਦਾਂਗੇ ਮਾਨਤਾਨ ਵਿੱਚ ਹੋਰ।
ਕਰ ਦਾਂਗੇ ਮਾਨਤਾਨ, ਕੋਈ ਗੱਲ ਨਹੀਂ।
ਸੀਲ ਠੰਡੀ ਬਹੁਤ ਆ, ਉਹ ਪਲਾਡਰ ਆਪਣੇ ਤੋਂ ਉਹਨੇ ਜਿੱਧਰ ਦੀ ਮਰਜ਼ੀ ਨੂੰ ਬਹਿ ਕੇ ਪੀ ਚਲੋ ਭਰਾ ਜੀ।
ਠੀਕ ਹੈ, ਠੀਕ ਹੈ, ਠੀਕ। ਓਕੇ, ਤੇ ਸੱਜਣੋ ਮੈਂ ਤੁਹਾਨੂੰ ਇਹਦੀਆਂ ਵਿਰਲਾਂ ਵਿਖਾਉਣ ਆਇਆ ਵੀ ਜਾਤ ਨਸਲ ਵਾਲੀਆਂ ਮਈਆਂ ਦੀਆਂ ਨਾ ਗੱਲਾਂ ਕੋ ਹੋਰ ਹੋ ਜਾਂਦੀਆਂ।
ਇਹਦਾ ਵੇਖੋ ਜੀ, ਇਧਰ ਵੇਖੋ ਜੀ,
ਵੇਖੋ ਵੇਖੋ, ਵੇਖੋ ਕਰਮਾਂ ਵਾਲੀ ਨਾ ਮੈਂ।
ਇਹ ਤਾਂ ਬਹੁਤ ਚੰਗੀ ਮੱਝ ਜੀ। ਇਹਦੇ ਹੁਣ ਦੁੱਧ ਨਾ 15-16 ਕਿਲੋ ਤੋਂ ਮੁੜੀ ਆ, ਜਿੱਦਾਂ ਦੀ ਬਣ ਗਈ ਕਰਕੇ ਘਟੀ ਆ ਇਹ। ਇਹ 14-15 ਦੁੱਧ ਖੁੱਲਾ ਸੀ ਇਹਦੇ ਥੱਲੇ।
ਠੀਕ ਆ, ਠੀਕ, ਓਕੇ। ਉਹ ਇੱਕ 10 ਦੀ ਕਹਤੀ ਕੋਨੀ, ਤੇ ਅਗਲੀ ਮੈਂ ਦਾ ਕੀ ਲੇਖਾ ਜੋਖਾ ਮੋਹਰਾ ਦੀ ਦਾ?
ਇਹ ਇੱਕ ਦੱਸ ਦੀ ਦੇ ਦਾਂਗੇ।
ਇੱਕ ਰੰਗ ਕਾਲੀ ਆ ਓਏ।
ਇਹ ਇੱਕ ਰੰਗ ਜਮਾ ਕਾਲੀ, ਕੋਈ ਪੂਛ ਵਾਲ ਵੀ ਨੀ ਚਿੱਟਾ ਹੈਗਾ ਜੀ।
ਹਾਂ,
ਇਹਨੂੰ ਇੱਕ ਮਹੀਨਾ 16-17 ਦਿਨ ਹੋ ਚੱਲੇ ਬਣੀ ਨੂੰ।
ਓਕੇ।
ਇਹ ਅਲੀਸ਼ਾਨ ਸਾਨ ਤੋਂ ਗੱਭਣ ਆ।
ਅਲੀ ਸ਼ਾਨ ਉਹਦਾ ਸਟਰਾ ਲਵਾਇਆ ਈ, ਟੀਕੇ ਚੰਗੇ ਭਰਾਏ ਤੂੰ।
ਹਾਂਜੀ, ਆਹ ਦੋ ਆ ਚੰਗੇ ਚੰਗੇ ਆਵੇ, ਕੋਈ ਬੰਦਾ ਚੈੱਕ ਕਰ ਲੈ, ਰੀਜਨਲ ਜਮਾ ਸਟਰਾ ਹੋਣਗੇ।
ਠੀਕ ਆ, ਦੋਨੇ ਭਰਾਏ ਇਹਦੀ।
ਹਾਂਜੀ, ਦੋ ਦੋ ਭਰਾ ਅਲੀਸ਼ਾਨ ਦੇ।
ਓਕੇ, ਟੀਕਾ ਵੀ ਮਹਿੰਗਾ, 1000 ਦਾ ਇੱਕ।
ਇਹ 1000 ਦਾ ਇੱਕ ਆਇਆ ਸੀ, 2000 ਦੇ ਭਰਾਏ ਸੀਗੇ। ਹਾਂਜੀ, ਹਾਂ ਅਲੀਸ਼ਾਨ ਦੇ।
ਹਾਂ ਹੈਗਾ ਹੈਗਾ, ਅਲੀ ਸ਼ਾਨ ਦਾ ਟੀਕਾ ਮਹਿੰਗਾ ਵਾ।
ਹਾਂਜੀ, ਦੋ ਟੀਕੇ ਲੱਗੇ।
ਓਕੇ, ਦੋ ਟੀਕੇ ਲੱਗੇ ਇਹਦੇ। ਤੇ ਦੁੱਧ ਹੁਣ ਇਹਦੇ ਕੋਲੇ
ਇਹਦੇ ਥੱਲੇ ਦੁੱਧ ਹੁਣ ਹੋਊਗਾ 11 ਕਿਲੋ ਖੁੱਲਾ।
11 ਖੁੱਲਾ ਹੋਊਗਾ।
ਖੁੱਲਾ ਹੈਗਾ ਜੀ, ਵੱਧ ਹੋਵੇ ਘੱਟ ਨਹੀਂ ਹੋਊਗਾ ਜੀ।
ਠੀਕ ਆ, ਠੀਕ ਆ।
ਪਹਿਲਾਂ ਤਿੰਨ ਰੰਗ ਚਵਾਈ ਕਰਦੇ, ਸੱਜੇ 15-16 ਕਿਲੋ ਦਿੱਤੀ ਗਈ ਆਪਣੇ ਕੋਲ।
ਸੱਜਰ ਚੰਗਾ ਦੁੱਧ ਹੀ ਗਈ। ਓਕੇ ਓਕੇ ਓਕੇ, ਚੋਣ 100 ਦੀ 100।
ਹਾਂਜੀ, 100 ਦੀ 100 ਓਕੇ ਰਿਪੋਰਟ, ਕੋਈ ਭੂਰ ਨਹੀਂ, ਛੱਟਾ ਨਹੀਂਗਾ।
ਠੀਕ ਆ, ਪਹਾੜੇ ਤੇ ਮਿਲਦੀ, ਇਹਦੇ ਬੱਚਾ ਹੈ ਨਹੀਂ।
ਐਂ ਹੀ ਮਿਲਣਾ ਪਹਾੜੀ ਤੇ ਵੀ ਪਹਾੜੀ ਤੇ। ਬੱਚਾ ਮਰ ਗਿਆ ਕਹਿੰਦਾ ਜੀ।
ਓਕੇ,
ਇਹ ਤੇ ਜਿਵੇਂ ਮਰਜ਼ੀ ਚੋਲੋ, ਭਲਾ ਦੇ ਦੁਪਹਿਰੇ ਚੋਲੋ ਇਹਨੂੰ ਪੜਾ ਪਾ ਕੇ।
ਠੀਕ ਆ, ਤਾਂ ਇਹਦੀ ਤੋਰ ਕਰਾ ਦੇ ਚੈੱਕ।
ਬਸ ਥੋੜਾ ਦਾਣਾ ਪਾਉਣ ਦੀ ਲੋੜ ਹੈ ਇਹਨੂੰ, ਹਿਲਦੀ ਨਹੀਂ ਬਸ ਇਹ।
ਓਕੇ, ਚਲੋ ਧੰਨਵਾਦ ਇਹਦਾ ਕਰਮਾਂ ਵਾਲੀ ਦਾ। ਬਾਕੀ ਜਾਤ ਨਾ ਸਲਾਮਿਆਂ ਦੀ।
ਪੂਰੀ ਪੂਰੀ ਜੀ।
ਵੇਖੋ ਸੱਜਣੋ, ਕਿਆ ਬਾਤ ਆ।
ਚਾਰੂ ਬਹੁਤ ਆ ਤੇਰੀ, ਇਹ ਨਹੀਂ ਕਿ ਜੋ ਪਾਦਾ ਖਾ ਜਾਣਾ ਇਹਨਾਂ ਨੇ।
ਠੀਕ ਆ, ਠੀਕ ਆ, ਠੀਕ। ਤੂੰ ਤਾਂ ਹਰੇ ਲਿਆਈ ਬੈਠਾ, ਸਾਨੂੰ ਤਾਂ ਮਿਲਦੇ ਨਹੀਂ, 20 ਦਿਨ ਹੋ ਗਏ।
ਨਹੀਂ ਬੀਜੇ ਹੋਏ ਆਪਾਂ ਤਾਂ ਹੈਗੇ 4 ਕਿੱਲਾ ਬੀਜੇ ਦੀ ਪੱਟੀ।
ਅੱਛਾ, ਠੀਕ ਆ। ਇਹਦਾ ਹਰੇ ਲਿਆਈ ਬੈਠਾ, ਵੈਸੇ ਪਸ਼ੂਆਂ ਦੇ ਹਿਸਾਬ ਨਾਲ ਤਾਂ ਥੋੜੇ ਆ, ਪਰ ਹੈਗੇ ਆ ਵੀ।
ਇਹ ਇੱਕ ਪੰਡ ਸ਼ਾਮ ਨੂੰ ਲਿਆਵਾਂਗੇ ਜੀ।
ਓਕੇ,
ਇਹ ਦੁਪਹਿਰ ਦੀ ਆ, ਕੱਲ੍ਹ ਨੂੰ ਤੜਕੇ ਵਾਲੀ ਆ ਜੂਗੀ ਉਹਨੂੰ, ਸ਼ਾਮ ਨੂੰ ਲਿਆਵਾਂਗੇ।
ਲਓ ਤਾਂ ਹੀ ਰੱਜੀਆਂ ਖੜੀਆਂ ਸੱਜਣੋ, ਤੂੜੀ ਕੱਲੀ ਤੇ ਢਿੱਡ ਨਹੀਂ ਭਰਦੇ ਪਸ਼ੂ ਯਾਰ, ਕਈ ਦਿਨ ਹੋ ਗਏ ਟਾਲ ਤੇ ਵੀ ਨਹੀਂ ਆਏ। ਹਰਿਆਂ ਤੋਂ ਬਿਨਾਂ ਲਾਈਵ ਚਵਾਈ ਕਰਾਈ ਆ ਤੁਹਾਨੂੰ, ਕਿਤੇ ਹਰੇ ਆ ਗਏ ਨਾ ਉਸੇ ਮੈਂ ਥੱਲੋਂ 16 ਲੀਟਰ ਦੁੱਧ ਚਵਾਉਣਾ ਤੁਹਾਨੂੰ ਮੈਂ। ਮਹਾਰਾਜ ਕਿਰਪਾ ਕਰੇ, ਗੁਰੂ ਰਾਮਦਾਸ ਤੰਦਰੁਸਤੀ ਦੇਵੇ। ਇਹਦਾ ਰੇਟ ਕੀ ਕਰਾਂਗੇ?
ਇਹ 80 ਦੀ ਦੇ ਦਾਂਗੇ ਆਪਾਂ ਜੀ, ਮੁੱਲ 85 ਕਰ ਲਓ ਭਲਾਈ।
80,000 ਦੀ ਦੇ ਦਾਂਗੇ, ਮੁੱਲ 85।
ਸੀਲ ਬਹੁਤ ਆਈ।
ਹਾਂ ਨਹੀਂ, ਠੰਡੀ ਮੈਂ ਬਹੁਤ।
ਐਂ ਬਹਿ ਜਾਓ ਤੁਸੀਂ ਤਾਂ, ਕੋਈ ਚੱਕਰ ਨਹੀਂ, ਮੁੱਲ ਵਿਚਾਰ ਨਹੀਂ।
ਓਕੇ, ਠੀਕ ਆ, ਓਕੇ, 80,000 ਦੀ।
80,000 ਦੀ ਦੇ ਦਾਂਗੇ ਆਪਾਂ।
ਤੇ ਹੁਣ ਵਿਖਾਈਏ ਗੱਭਣ ਮੈਂ ਤਿਆਰ ਹਨਾ।
ਹਾਂਜੀ ਹਾਂਜੀ।
ਲੈ ਵੀ ਸੱਜਣੋ, ਇੱਕ ਤੁਹਾਨੂੰ ਇਹਦੇ ਕਿੰਨੇ ਦਿਨਾਂ ਤੇ ਕਿਹੜੇ ਸਾਹਣ ਸੂਣ ਤੋਂ ਗੱਭਣ ਦੱਸੀ ਮਾਲਕਾਂ ਨੇ?
ਇਹ ਅਰਜਨ ਕੁੰਗੜ ਤੋਂ ਦੱਸੀ ਗੱਭਣ ਮਾਲਕਾਂ ਨੇ, ਸਟਾਫ ਵੀ ਦਿੱਤਾ ਸੀ ਉਹਨਾਂ ਨੇ ਆਪਾਂ ਨੂੰ।
ਅਰਜਨ ਕੁੰਗੜ ਤੋਂ ਗੱਭਣ ਆ।
ਆਹ ਰਹੀ ਸਟਾਫ।
ਓਕੇ, ਕਿਆ ਬਾਤ ਆ। ਇਹਦਾ ਚੱਲ ਤਸੱਲੀ ਕਰ ਲੂਗਾ ਭੈਣ ਭਰਾ, ਨਾਲ ਲੈ ਜੇ।
ਅਗਲਾ ਲੈ ਜੇ, ਨਾਲ ਹੀ ਲੈ ਜੇ, ਆਪਾਂ ਕੀ ਕਰਨੇ ਰੱਖ ਕੇ।
ਅਰਜਨ ਕੁੰਗੜ ਤੋਂ ਗੱਭਣ, ਦਿਨ ਇਹਦੇ ਕਿੰਨੇ ਰਹਿ ਗਏ?
ਜਿਹੜੇ ਪੂਰੇ ਹੋਣ ਚ 15 ਦਿਨ ਰਹਿ ਗਏ, ਉੱਤੇ ਲੈ ਜੇ ਜਿਹੜੇ ਵੱਖਰੇ
15 ਦਿਨ ਇਹਦੇ ਗਿਣਤੀ 'ਚ ਰਹਿ ਗਏ ਆ।
ਪੂਰੇ ਹੋਣ ਚ ਜਿਹੜੇ
ਤੇ ਮਾਲਕਾਂ ਨੇ ਦੱਸਿਆ ਬੰਦ ਹੀ ਟਾਈਮ ਤੇ ਆ ਹਨਾ, ਹਫਤੇ ਦੇ ਵਿੱਚ ਵਿੱਚ।
ਟਾਈਮ ਤੇ ਟਾਈਮ ਤੇ ਬੰਦੇ ਨੇ। ਪੁੱਤਰ ਲੱਗ ਗਿਆ ਵੀ, ਹੁਣ ਤਾਂ ਬਹੁਤ ਫਰਕ ਪੈ ਗਿਆ ਜੀ। ਜਿਵੇਂ ਜਿਵੇਂ ਦੇਣਾ ਹੁੰਦਾ ਨਾ ਉਵੇਂ ਉਤਰੀ ਜਾਂਦੀ।
ਹਾਂ, ਲੈ ਤੋਰ ਕਰਾ ਇਹਦੀ ਵੀ ਚੈੱਕ। ਸੂਆ ਦੂਜਾ ਕਿ ਤੀਜਾ?
ਇਹ ਤੀਜੇ ਸੂਏ ਜੀ।
ਤੀਜੇ ਸੂਗੀ। ਦੁੱਧ ਬਹੁਤ ਚੰਗਾ ਦੱਸਿਆ ਹਨਾ।
ਦੁੱਧ 15 14 15 ਕਿਲੋ ਦੱਸਿਆ ਮਾਲਕਾਂ ਨੇ, ਬਾਕੀ ਅਗਲਾ ਆਪ ਸਮਝ।
ਠੀਕ ਹੈ, ਆਪਦੀ ਸਮਝ ਲਾ ਲੇ। ਵਿਰਲ ਵੰਡ ਬੜੀ ਆ ਸੱਜਣੋ, ਚੰਗੀ ਝੋਟੀ ਆ। ਬਾਕੀ ਲਾਈ ਪੈ ਗਈ ਆ, 10 ਕੁ ਦਿਨਾਂ ਨੂੰ ਐਨ ਟਾਪੋ ਟਾਪ ਆ ਜਾਊਗੀ।
ਹਾਂ, ਆ ਗਿਆ ਗੰਦਾ ਭਾਊ ਵੀ ਇਧਰੋਂ। ਆਂਹਦਾ 10 ਦਿਨਾਂ ਚ ਭਰੇ ਆਊਗੀ। ਇਹ ਭਰਾ ਦੂਗਾ ਖਿੱਚ ਖੁੱਚ ਕੇ। ਵੇਖੋ ਸੱਜਣੋ, ਕਿਆ ਬਾਤਾਂ ਹੀ ਆ। ਬਹੁਤ ਚੰਗੀ ਝੋਟੀ ਬਣਦੀ ਆ ਸੱਜਣੋ ਇਹ।
ਉਵੇਂ ਲੋਲੀ ਭੋਲੀ ਹੈ।
ਓਕੇ ਰਿਪੋਰਟ ਆ।
ਮੈਂ ਨਾ ਫੁੱਲ ਲੇਵਾ ਲਾ ਕੇ ਸੂਣਾ ਇਹਨੇ ਸਿਰੇ ਤੱਕ ਦੇਖੋ।
ਹਾਂ, ਵੈਗੀ ਵੈਗੀ ਨਹੀਂ ਤਾਂ ਕੋਈ ਚੱਕਰ ਨਹੀਂ ਇਹਦਾ।
ਆਹ ਦੇਖੋ ਪੋਲਾ ਕਿੰਨਾ ਪਿਆ। ਕੋਈ ਚੱਕਰ ਨਹੀਂ, ਸਵਾ ਕੇ ਭੇਜ ਦਾਂਗੇ ਆਪਾਂ ਤਿਆਰ ਕਰਕੇ ਜੀ।
ਅਰਜਨ ਕੁੰਗੜ ਤੋਂ ਗੱਭਣ, ਸਟਰਾ ਕੋਲੇ ਆ।
ਸਾਰਾ ਕੁਝ।
ਬਾਕੀ ਤਸੱਲੀ ਕਰ ਲਿਓ, ਥਣ ਦੀ ਗਾਰੰਟੀ, ਭਾਰ ਦੀ ਗਾਰੰਟੀ।
ਹੁਣ ਤਾਂ ਅੱਗੇ ਨਾ ਉਹਦੇ। ਹਾਂਜੀ ਹਾਂਜੀ, ਸਾਰਾ ਕੁਝ ਗਰੰਟੀ ਹੈ ਜੀ।
ਥਣ ਵੇਖ ਕੇ ਲੈ ਜਿਓ, ਓਕੇ ਰਿਪੋਰਟ ਵਾਲੀ ਮੈਂਹ ਆ।
ਥਣ ਚੈੱਕ ਕਰ ਲੈਣ ਭਾਰ ਦੀ।
ਇਹ ਕਿੰਨੇ ਦੀ ਦੇ ਦਈਏ?
ਇਹ ਅੱਜ ਆਪਾਂ ਮੁੱਲ ਕਰਦੇ ਦਾ ਜੀ 1.10।
ਠੀਕ ਆ।
ਤੇ 1.5 ਦੀ ਦੇ ਦਾਂਗੇ ਆਪਾਂ ਜੀ।
ਠੀਕ ਆ, ਇੱਕ 10 ਮੁੱਲ ਕਰਦੇ ਆ, ਇੱਕ 5 ਦੀ ਦੇ ਦਾਂਗੇ।
ਹਾਂਜੀ।
ਠੀਕ ਆ, ਧੰਨਵਾਦ, ਓਕੇ ਰਿਪੋਰਟ।
ਜੇ ਤਿਆਰ ਕਰਕੇ ਵੇਚਾਂ ਫਿਰ ਉਦੋਂ ਮੁੱਲ ਹੋਰ ਹੋਊਗਾ ਆਪਦਾ ਜੀ।
ਠੀਕ ਆ,
ਇਹਨੇ ਜਾਇਜ਼ ਹੀ ਕੀਤਾ ਮੁੱਲ, ਮੱਝ ਤੇ ਜ਼ਿਆਦਾ ਵੀ ਵਿਕ ਜਾਣੀ ਆ।
ਬਾਹਲਾ ਨਹੀਂ ਆਪਾਂ ਕਰ।
ਚਲੋ ਕੋਈ ਨਹੀਂ, ਜੋ ਕਹਿਤਾ ਸੋ ਕਹਿਤਾ। ਇੱਕ 5 ਦੀ ਸੱਜਣੋ, 10 ਦਿਨ ਪੱਠੇ ਪਾ ਲਿਓ। ਕੋਈ ਵੀ ਭੈਣ ਭਰਾ ਇਹ ਗੱਲ ਮੇਰੀ ਨੋਟ ਕਰ ਲਿਓ, ਇੱਕ 18 20 ਤੋਂ ਘੱਟ ਝੋਟੀ ਨਹੀਂ ਵਿਕਣੀ ਹੱਥੋਂ ਸਿੱਟੀ ਵੀ। ਬਾਜ਼ਾਰ ਤੇਜ਼ ਆ ਜਾਣਾਗਾ ਤੇ ਟਿਕਾਣੇ ਤੇ ਸੂੰਦੀ ਆ।
10 ਦਿਨਾਂ 'ਚ ਫੁੱਲ ਲੇਵਾ ਭਰ ਆਉਣਾ ਨੇ ਮੌਕੇ ਤੇ ਲਾਉਂਗੇ।
ਬਾਈ ਜਦੋਂ ਕੇਰਾਂ ਇਹ ਮੌਕੇ ਤੇ ਦੱਸਿਆ ਅਗਲੇ ਨੇ, ਮੌਕੇ ਤੇ ਹੀ ਭਰਨੀ ਆ। ਧੰਨਵਾਦ ਆ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।